ਪਿਆਰੇ ਵਿਦਿਆਰਥੀਓ, ਤੁਹਾਡਾ ਸਮਾਜਿਕ ਸਿੱਖਿਆ ਦੇ ਇਸ ਸੈਸ਼ਨ ਦੇ ਵਿੱਚ ਨਿੱਘਾ ਸਵਾਗਤ ਹੈ। ਅੱਜ ਅਸੀਂ ਸੱਤਵੀਂ ਜਮਾਤ ਦੇ ਸਮਾਜਿਕ ਸਿੱਖਿਆ ਦੇ ਪਾਠ ਲੋਕਤੰਤਰ ਅਤੇ ਸਮਾਨਤਾ ਦੇ ਦੂਸਰੇ ਭਾਗ ਦੇ ਬਾਰੇ ਪੜ੍ਹਾਂਗੇ। ਪਹਿਲਾ ਭਾਗ ਜਿਹੜਾ ਅਸੀਂ ਉਹ ਪਿਛਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ, ਤੇ ਹੁਣ ਜੋ ਹਿੱਸਾ ਰਹਿ ਗਿਆ ਸੀ ਪਾਠ ਦਾ, ਉਹ ਅਸੀਂ ਹੁਣ ਸ਼ੁਰੂਆਤ ਕਰਨ ਲੱਗੇ ਹਾਂ।
ਹੁਣ ਅਸੀਂ ਗੱਲ ਕਰਾਂਗੇ ਲੋਕਤੰਤਰੀ ਸਰਕਾਰ ਦੇ ਵੱਖ-ਵੱਖ ਰੂਪਾਂ ਦੇ ਬਾਰੇ, ਕਿਉਂਕਿ ਹਰ ਇੱਕ ਦੇਸ਼ ਵਿੱਚ ਲੋਕਤੰਤਰੀ ਸਰਕਾਰ ਦਾ ਆਪਣਾ ਕੁਝ ਵੱਖਰਾ ਰੂਪ ਹੈ। ਇਹ ਜਿਹੜੇ ਰੂਪ ਨੇ, ਇਹ ਮੇਨ ਦੋ ਆਧਾਰਾਂ ਦੇ ਉੱਤੇ ਇਹਨਾਂ ਦੀ ਵੰਡ ਕੀਤੀ ਜਾਂਦੀ ਹੈ। ਪਹਿਲਾ, ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੇ ਆਪਸੀ ਸਬੰਧਾਂ ਦੇ ਆਧਾਰ ਤੇ, ਕਿ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੇ ਸਬੰਧ ਕਿਸ ਤਰ੍ਹਾਂ ਦੇ ਨੇ। ਦੂਸਰਾ ਜਿਹੜਾ, ਕੇਂਦਰ ਅਤੇ ਰਾਜ ਸਰਕਾਰ ਵਿੱਚ ਸ਼ਕਤੀਆਂ ਦੀ ਵੰਡ ਦੇ ਆਧਾਰ ਤੇ ਵੰਡ ਕੀਤੀ ਜਾਂਦੀ ਹੈ। ਪਹਿਲੇ ਆਧਾਰ ਦੇ ਵਿੱਚ ਸੰਸਦਾਤਮਕ ਸਰਕਾਰ ਪਾਈ ਜਾਂਦੀ ਹੈ ਤੇ ਦੂਸਰੀ ਹੈ ਪ੍ਰਧਾਨਾਤਮਕ ਸਰਕਾਰ। ਤੇ ਜਦੋਂ ਅਸੀਂ ਕੇਂਦਰ ਅਤੇ ਰਾਜਾਂ ਵਿੱਚ ਸ਼ਕਤੀਆਂ ਦੀ ਵੰਡ ਦੇ ਆਧਾਰ ਤੇ ਦੇਖਦੇ ਹਾਂ, ਤੇ ਪਹਿਲੀ ਕਿਸਮ ਇਹਦੇ ਵਿੱਚ ਸੰਘਾਤਮਕ ਸਰਕਾਰ ਤੇ ਦੂਸਰੀ ਹੈ ਇਕਾਤਮਕ ਸਰਕਾਰ। ਹੁਣ ਅਸੀਂ ਇਹਨਾਂ ਨੂੰ ਦੇਖਦੇ ਹਾਂ ਕਿ ਇਹਨਾਂ ਦਾ ਅਰਥ ਕੀ ਹੁੰਦਾ ਹੈ। ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੇ ਆਪਸੀ ਸਬੰਧਾਂ ਦੇ ਆਧਾਰ ਤੇ ਪਹਿਲੀ ਜਿਹੜੀ ਕਿਸਮ ਹੈ, ਉਹ ਸੰਸਦਾਤਮਕ ਸਰਕਾਰ ਹੈ। ਇਹ ਸਰਕਾਰ ਦਾ ਅਰਥ ਕੀ ਹੈ? ਸਭ ਤੋਂ ਪਹਿਲਾਂ ਇਹਦੇ ਵਿੱਚ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਵਿੱਚ ਗੂੜ੍ਹਾ ਸੰਬੰਧ ਹੁੰਦਾ ਹੈ। ਦੂਸਰਾ, ਰਾਸ਼ਟਰਪਤੀ ਨਾਮ ਮਾਤਰ ਦਾ ਮੁਖੀ ਹੁੰਦਾ ਹੈ। ਤੀਸਰਾ, ਪ੍ਰਧਾਨ ਮੰਤਰੀ ਅਸਲੀ ਮੁਖੀ ਹੁੰਦਾ ਹੈ ਕਿ ਰਾਸ਼ਟਰਪਤੀ ਦੇ ਨਾਮ ਤੇ ਸ਼ਕਤੀਆਂ ਦੀ ਵਰਤੋਂ ਕਰਦਾ ਹੈ। ਤੇ ਚੌਥਾ, ਮੰਤਰੀ ਪਰਿਸ਼ਦ ਦੇ ਮੈਂਬਰ ਸਾਰੇ ਵਿਧਾਨ ਪਾਲਿਕਾ ਜਾਂ ਸੰਸਦ ਦੇ ਵਿੱਚੋਂ ਹੀ ਲਏ ਜਾਂਦੇ ਨੇ ਤੇ ਵਿਧਾਨ ਪਾਲਿਕਾ ਨੂੰ ਜ਼ਿਆਦਾ ਸ਼ਕਤੀਸ਼ਾਲੀ ਬਣਾਇਆ ਗਿਆ ਹੈ ਇਸ ਕਿਸਮ ਦੀ ਸਰਕਾਰ ਦੇ ਵਿੱਚ। ਦੂਸਰੀ ਕਿਸਮ ਹੈ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਦੇ ਆਪਸੀ ਸੰਬੰਧਾਂ ਦੇ ਆਧਾਰ ਤੇ ਪ੍ਰਧਾਨਾਤਮਕ ਸਰਕਾਰ। ਇਹਦੇ ਵਿੱਚ ਉਲਟ ਹੁੰਦਾ ਹੈ ਸੰਸਦਾਤਮਕ ਸਰਕਾਰ ਤੋਂ ਕਿ ਵਿਧਾਨ ਪਾਲਿਕਾ ਤੇ ਕਾਰਜਪਾਲਿਕਾ ਵਿੱਚ ਆਪਸੀ ਵਿੱਚ ਕੋਈ ਸੰਬੰਧ ਨਹੀਂ ਹੁੰਦਾ। ਜਿਹੜਾ ਦੇਸ਼ ਦਾ ਮੁਖੀ ਹੁੰਦਾ ਹੈ, ਉਹ ਲੋਕਾਂ ਦੁਆਰਾ ਸਿੱਧੇ ਰੂਪ ਵਿੱਚ ਚੁਣਿਆ ਜਾਂਦਾ ਹੈ। ਰਾਸ਼ਟਰਪਤੀ ਹੀ ਅਸਲੀ ਮੁਖੀ ਹੁੰਦਾ ਹੈ ਤੇ ਇਹ ਜ਼ਰੂਰੀ ਨਹੀਂ ਹੈ ਕਿ ਰਾਸ਼ਟਰਪਤੀ ਅਤੇ ਮੰਤਰੀ ਮੰਡਲ ਇੱਕੋ ਪਾਰਟੀ ਵਿੱਚੋਂ ਲਏ ਜਾਣ, ਇਹ ਵੱਖ-ਵੱਖ ਪਾਰਟੀਆਂ ਵਿੱਚੋਂ ਵੀ ਹੋ ਸਕਦੇ ਨੇ। ਅਮਰੀਕਾ ਦੇ ਵਿੱਚ ਇਸ ਕਿਸਮ ਦੀ ਸਰਕਾਰ ਪਾਈ ਜਾਂਦੀ ਹੈ। ਜਿਹੜੀ ਸੰਸਦਾਤਮਕ ਸਰਕਾਰ ਸੀ, ਉਹ ਭਾਰਤ ਦੇ ਵਿੱਚ ਪਾਈ ਜਾਂਦੀ ਹੈ, ਇੰਗਲੈਂਡ ਦੇ ਵਿੱਚ ਵੀ ਉਹ ਇਸ ਕਿਸਮ ਦੀ ਸਰਕਾਰ ਹੈ। ਹੁਣ ਦੂਸਰੇ ਆਧਾਰ ਤੇ ਅਸੀਂ ਦੇਖਦੇ ਹਾਂ ਕੇਂਦਰ ਅਤੇ ਰਾਜ ਸਰਕਾਰ ਵਿੱਚ ਸ਼ਕਤੀਆਂ ਦੀ ਵੰਡ ਦੇ ਆਧਾਰ ਤੇ ਪਹਿਲੀ ਕਿਸਮ ਹੈ ਸੰਘਾਤਮਕ ਸਰਕਾਰ। ਜਦੋਂ ਕੇਂਦਰ ਅਤੇ ਰਾਜ ਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਗਈ ਹੋਵੇ, ਤੇ ਸੰਵਿਧਾਨ ਜਿਹੜਾ ਉਹ ਲਿਖਤੀ ਤੇ ਕਠੋਰ ਹੋਵੇ ਤੇ ਦੋਹਰੀ ਨਿਆਂਪਾਲਿਕਾ ਦੀ ਵਿਵਸਥਾ ਕੀਤੀ ਗਈ ਹੋਵੇ, ਹਰ ਰਾਜ ਦੀ ਆਪਣੀ ਸਰਕਾਰ ਹੋਵੇ, ਇਸ ਕਿਸਮ ਦੀ ਸਰਕਾਰ ਨੂੰ ਸੰਘਾਤਮਕ ਸਰਕਾਰ ਕਿਹਾ ਜਾਂਦਾ ਹੈ। ਸੰਘਾਤਮਕ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਵਿੱਚੋਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਸਾਡੇ ਭਾਰਤ ਵਿੱਚ ਵੀ ਇਸ ਕਿਸਮ ਦੀ ਜਿਹੜੀ ਸਰਕਾਰ ਦੀਆਂ ਪਾਈਆਂ ਜਾਂਦੀਆਂ ਨੇ। ਦੂਸਰੀ ਕਿਸਮ ਹੈ ਇਕਾਤਮਕ ਸਰਕਾਰ। ਇਹਦੇ ਵਿੱਚ ਕੇਂਦਰ ਕੋਲ ਜ਼ਿਆਦਾ ਸ਼ਕਤੀਆਂ ਹੁੰਦੀਆਂ ਨੇ, ਸ਼ਕਤੀਸ਼ਾਲੀ ਬਣਾਇਆ ਗਿਆ ਹੁੰਦਾ ਕੇਂਦਰ ਨੂੰ, ਸੰਵਿਧਾਨ ਲਚਕੀਲਾ ਹੁੰਦਾ ਹੈ, ਇਕਹਿਰੀ ਨਿਆਂਪਾਲਿਕਾ ਦੀ ਵਿਵਸਥਾ ਕੀਤੀ ਗਈ ਹੁੰਦੀ ਹੈ ਤੇ ਰਾਜ ਸਰਕਾਰ ਦੀ ਅਣਹੋਂਦ ਪਾਈ ਜਾਂਦੀ ਹੈ। ਭਾਰਤ ਵਿੱਚ ਵੀ ਇਹ ਕਿਸਮ ਦੀ ਸਰਕਾਰ ਜਿਹੜੀ ਹੈ, ਉਹ ਜਦੋਂ ਕੋਈ ਰਾਸ਼ਟਰੀ ਜਾਂ ਅੰਦਰੂਨੀ ਸੰਕਟ ਕਾਲ ਆਉਂਦਾ ਹੈ, ਤਾਂ ਸਾਡੇ ਦੇਸ਼ ਦੀ ਸਰਕਾਰ ਵੀ ਇਕਾਤਮਕ ਰੂਪ ਧਾਰਨ ਕਰ ਲੈਂਦੀ ਹੈ। ਹੁਣ ਅਸੀਂ ਦੇਖਦੇ ਹਾਂ ਕਿ ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਸ਼ਰਤਾਂ, ਕਿਉਂਕਿ ਲੋਕਤੰਤਰ ਜਿਹੜਾ ਉਹ ਦੁਨੀਆ ਦੇ ਵਿੱਚ ਕਾਫੀ ਸਫਲ ਸਰਕਾਰ ਮੰਨੀ ਗਈ ਹੈ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਕਿਸਮ ਦੀ ਸਰਕਾਰ ਜਿਹੜੀ ਉਹ ਪਾਈ ਜਾਂਦੀ ਹੈ। ਇਸ ਕਰਕੇ ਅਸੀਂ ਦੇਖਦੇ ਹਾਂ ਵੀ ਇਹਦੇ ਪਿੱਛੇ, ਇਹਦੀ ਸਫਲਤਾ ਦੇ ਪਿੱਛੇ ਰਾਜ ਕੀ ਹੈ, ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਕਿ ਅਸੀਂ ਇਹਨੂੰ ਸਫਲ ਬਣਾ ਸਕਦੇ ਹਾਂ ਜਾਂ ਇਹ ਸਫਲ ਹੈ। ਪਹਿਲਾ ਹੈ ਸੂਝਵਾਨ ਨਾਗਰਿਕ, ਵੀ ਜੇਕਰ ਅਸੀਂ ਲੋਕਤੰਤਰ ਨੂੰ ਸਫਲ ਬਣਾਉਣਾ ਹੈ ਤੇ ਨਾਗਰਿਕਾਂ ਦਾ ਸੂਝਵਾਨ ਹੋਣਾ ਬਹੁਤ ਜ਼ਰੂਰੀ ਹੈ। ਦੂਸਰਾ, ਸਮਝਦਾਰ ਅਤੇ ਸੂਝਵਾਨ ਨੇਤਾ ਇਹ ਹੋਣੇ ਚਾਹੀਦੇ ਨੇ। ਨੇਤਾ ਜਿਹੜੇ ਨੇ ਸਮਝਦਾਰ ਹੋਣੇ ਚਾਹੀਦੇ ਨੇ, ਸਮਝਦਾਰੀ ਨਾਲ ਸਰਕਾਰ ਚਲਾਉਣੀ ਚਾਹੀਦੀ ਹੈ। ਉਹਨਾਂ ਨੂੰ ਦੇਸ਼ ਦੀਆਂ, ਵਿਦੇਸ਼ ਦੀਆਂ ਜੋ ਮੁਸ਼ਕਲਾਂ ਨੇ, ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਤੀਸਰਾ, ਸਿਧਾਂਤ ਦੇ ਆਧਾਰ ਤੇ ਰਾਜਨੀਤਿਕ ਦਲ, ਕਿਉਂਕਿ ਰਾਜਨੀਤਿਕ ਦਲਾਂ ਨੇ ਸਰਕਾਰ ਬਣਾਉਣੀ ਹੈ, ਚਲਾਉਣੀ ਹੈ, ਇਸ ਕਰਕੇ ਇਹ ਸਿਧਾਂਤ ਦੇ ਆਧਾਰ ਤੇ ਹੋਣੇ ਚਾਹੀਦੇ ਨੇ। ਚੌਥਾ ਹੈ ਸਮਾਜਿਕ ਤੇ ਆਰਥਿਕ ਸਮਾਨਤਾ, ਕਿ ਲੋਕ ਜਿਹੜੇ ਨੇ ਸਮਾਜਿਕ ਤੌਰ ਤੇ ਤੇ ਆਰਥਿਕ ਤੌਰ ਤੇ ਸਮਾਨ ਹੋਣੇ ਚਾਹੀਦੇ ਨੇ, ਉਹਨਾਂ ਦੇ ਵਿੱਚ ਬਹੁਤਾ ਫਰਕ ਨਹੀਂ ਹੋਣਾ ਚਾਹੀਦਾ, ਤਾਂ ਹੀ ਉਹ ਲੋਕਤੰਤਰ ਦੇ ਵਿੱਚ ਆਪਣਾ ਭਾਗੀਦਾਰੀ ਜਿਹੜੀ ਹੈ ਉਹ ਪਾਉਂਦੇ ਨੇ। ਤੇ ਪੰਜਵਾਂ ਹੈ ਸਹਿਣਸ਼ੀਲਤਾ, ਕਿ ਸਹਿਣਸ਼ੀਲਤਾ ਦਾ ਗੁਣ ਹੋਣਾ ਚਾਹੀਦਾ। ਜੇਕਰ ਅਸੀਂ ਕਿਸੇ ਦਾ ਵਿਰੋਧ ਕਰ ਰਹੇ ਹਾਂ ਤੇ ਕੱਲ੍ਹ ਨੂੰ ਸਾਡਾ ਵੀ ਕੋਈ ਵਿਰੋਧ ਕਰੇ ਜਾਂ ਕਿਸੇ ਪਾਰਟੀ ਦਾ ਜਾਂ ਰਾਜਨੀਤਿਕ ਦਲ ਦਾ ਵਿਰੋਧ ਕਰਦਾ ਹੈ, ਤਾਂ ਉਸ ਵਿਰੋਧ ਨੂੰ ਸਹਿਣ ਕਰਨ ਦੀ ਸ਼ਕਤੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਤੁਹਾਨੂੰ ਜਿੱਦਾਂ ਦੱਸਿਆ ਪਹਿਲਾਂ ਹੀ ਕਿ ਲੋਕਤੰਤਰ ਦੀ ਸਰਕਾਰ ਜਿਹੜੀ ਹੈ ਉਹ ਦੁਨੀਆ ਦੇ ਵਿੱਚ ਹਰਮਨ ਪਿਆਰੀ ਸਰਕਾਰ ਕਹੀ ਜਾਂਦੀ ਹੈ। ਇਹਦਾ ਕਾਰਨ ਕੀ ਹੈ? ਇਹਦੇ ਕੁਝ ਕਾਰਨ ਨੇ। ਪਹਿਲਾ ਹੈ ਰਸਮੀ ਸਮਾਨਤਾ। ਜਿੱਦਾਂ ਅਸੀਂ ਦੇਖਿਆ, ਇਹਦੇ ਵਿੱਚ ਲੋਕਤੰਤਰੀ ਸਰਕਾਰ ਵਿੱਚ ਸਾਰੇ ਨਾਗਰਿਕ ਜਿਹੜੇ ਨੇ ਉਹ ਸਮਾਨ ਸਮਝੇ ਜਾਂਦੇ ਨੇ, ਮੰਨੇ ਜਾਂਦੇ ਨੇ, ਤੇ ਇਸ ਕਰਕੇ ਉਹਨਾਂ ਨੂੰ ਲਿਖਤੀ ਤੌਰ ਤੇ ਸਮਾਨਤਾ ਦਾ ਅਧਿਕਾਰ ਮਿਲਿਆ ਹੋਇਆ, ਮੌਲਿਕ ਅਧਿਕਾਰ ਮਿਲੇ ਹੋਏ ਨੇ। ਦੂਸਰਾ ਹੈ ਸੁਤੰਤਰਤਾ, ਕਿ ਜਿਹੜੇ ਲੋਕਤੰਤਰ ਦੇ ਵਿੱਚ ਜਿਹੜੇ ਨਾਗਰਿਕ ਨੇ, ਉਹ ਆਪਣੇ ਵਿਚਾਰ ਕੋਈ ਵੀ ਆਪਣਾ ਪ੍ਰਗਟ ਕਰ ਸਕਦੇ ਨੇ, ਭਾਸ਼ਣ ਦੇ ਸਕਦੇ ਨੇ, ਕੋਈ ਵੀ ਕਿਸੇ ਤਰ੍ਹਾਂ ਦਾ ਜਿੱਥੇ ਮਰਜ਼ੀ ਘੁੰਮ ਫਿਰ ਸਕਦੇ ਨੇ। ਬਹੁਤ ਸਾਰੀਆਂ ਸੁਤੰਤਰਤਾਵਾਂ ਦਿੱਤੀਆਂ ਜਾਂਦੀਆਂ ਨੇ, ਇਸ ਕਰਕੇ ਵੀ ਹਰਮਨ ਪਿਆਰੀ ਹੈ। ਤੀਸਰਾ, ਫੈਸਲੇ ਕਰਨ ਦੀ ਕਾਰਜਵਿਧੀ। ਜਿਹੜੇ ਫੈਸਲੇ ਨੇ ਉਹ ਸਰਕਾਰ ਦੁਆਰਾ ਭਾਵੇਂ ਲਏ ਜਾਂਦੇ ਨੇ, ਪਰ ਸਰਕਾਰ ਨੂੰ ਚੁਣ ਕੇ ਲੋਕ ਭੇਜਦੇ ਨੇ। ਇਸ ਕਰਕੇ ਅਸਿੱਧੇ ਤੌਰ ਤੇ ਕੋਈ ਵੀ ਜਿਹੜਾ ਫੈਸਲਾ ਹੁੰਦਾ ਹੈ, ਉਹ ਲੋਕਾਂ ਦੁਆਰਾ ਹੀ ਲਿਆ ਜਾਂਦਾ ਹੈ। ਇਸ ਕਰਕੇ ਇਹ ਸਰਕਾਰ ਜਿਹੜੀ ਜ਼ਿਆਦਾ ਸਫਲ ਹੈ। ਤੇ ਨਾਗਰਿਕਾਂ ਦੀ ਇਹਦੇ ਵਿੱਚ ਸਰਗਰਮ ਭਾਗੀਦਾਰੀ ਹੁੰਦੀ ਹੈ, ਵੋਟਾਂ ਪਾਉਣ ਵਿੱਚ, ਸਰਕਾਰ ਬਣਾਉਣ ਵਿੱਚ, ਆਪ ਚੋਣਾਂ ਲੜਨ ਵਿੱਚ, ਰਾਜਨੀਤਿਕ ਦਲ ਬਣਾਉਣ ਵਿੱਚ, ਹਰ ਇੱਕ ਤਰ੍ਹਾਂ ਨਾਗਰਿਕ ਜਿਹੜੇ ਨੇ ਉਹ ਆਪਣਾ ਸਰਗਰਮ ਹੋ ਕੇ ਭਾਗੀਦਾਰ ਹੁੰਦੇ ਨੇ। ਪੰਜਵਾਂ, ਮਤਭੇਦ ਦੂਰ ਕਰਨਾ। ਜਿਹੜੇ ਕਿਸੇ ਵੀ ਕਿਸਮ ਦਾ ਕੋਈ ਮਤਭੇਦ ਆ ਜਾਂਦਾ ਸਰਕਾਰ ਵਿੱਚ, ਉਹਨੂੰ ਬੜੀ ਆਸਾਨੀ ਦੇ ਨਾਲ, ਉਦਾਰਤਾ ਦੇ ਨਾਲ ਦੂਰ ਕੀਤਾ ਜਾਂਦਾ ਹੈ। ਸਰਕਾਰ ਵੀ ਲੋਕਾਂ ਦੇ ਵਿਚਾਰ ਲੈਂਦੀ ਹੈ ਲੋਕਾਂ ਕੋਲੋਂ ਤੇ ਉਸ ਦੇ ਅਨੁਸਾਰ ਫੈਸਲਾ ਕਰਦੀ ਹੈ।
ਛੇਵਾਂ ਪੁਆਇੰਟ ਹੈ ਮਨੁੱਖੀ ਸ਼ਾਨ ਵਿੱਚ ਵਾਧਾ ਕਰਨਾ। ਹੁਣ ਅਸੀਂ ਦੇਖਦੇ ਹਾਂ ਕਿ ਜਿਹੜੀ ਲੋਕਤੰਤਰੀ ਸਰਕਾਰ ਹੈ, ਉਹਦੇ ਤਿੰਨ ਬੁਨਿਆਦੀ ਸਿਧਾਂਤ ਨੇ: ਸੁਤੰਤਰਤਾ, ਸਮਾਨਤਾ ਅਤੇ ਭਾਈਚਾਰਾ। ਹੁਣ ਇਹਨਾਂ ਦੇ ਆਧਾਰ 'ਤੇ ਫਰਾਂਸ ਦੇ ਵਿੱਚ ਜਿਹੜਾ ਲੋਕਤੰਤਰ ਦਾ ਮੁੱਢ ਬੱਝਿਆ ਸੀਗਾ ਅਤੇ ਲੋਕਾਂ ਕੋਲ ਕੇਵਲ ਰਾਜਨੀਤਿਕ ਸੁਤੰਤਰਤਾ ਅਤੇ ਸਮਾਨਤਾ ਨਹੀਂ ਸੀ, ਸਗੋਂ ਉਹਨਾਂ ਨੂੰ ਆਰਥਿਕ ਸਮਾਨਤਾ ਅਤੇ ਸਮਾਜਿਕ ਸਮਾਨਤਾ ਜਿਹੜੀ ਹੈ ਉਹ ਵੀ ਮਿਲ ਗਈ ਸੀਗੀ। ਅਤੇ ਸਾਰੇ ਜਿਹੜੇ ਨੇ ਦੇਸ਼ ਵਾਸੀ ਜਿਹੜੇ, ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਸਮਾਨ ਮੌਕੇ ਜਿਹੜੇ ਨੇ ਉਹ ਮਿਲਣੇ ਸ਼ੁਰੂ ਹੋ ਗਏ ਸੀਗੇ। ਆਰਥਿਕ ਤੌਰ 'ਤੇ ਜਿਹੜੇ ਕਮਜ਼ੋਰ ਲੋਕ ਸੀ, ਉਹਨਾਂ ਨੂੰ ਨੌਕਰੀਆਂ ਵਿੱਚ ਕੁਝ ਪ੍ਰਤੀਸ਼ਤਤਾ ਰਾਖਵਾਂਕਰਨ ਕੀਤਾ ਗਿਆ। ਇਸ ਤਰ੍ਹਾਂ ਕਹਿੰਦੇ ਲੋਕਤੰਤਰੀ ਦੇਸ਼ 'ਚ ਮਨੁੱਖੀ ਸ਼ਾਨ ਅਤੇ ਗੌਰਵ ਵਿੱਚ ਵਾਧਾ ਕਰਨ ਦਾ ਹਰ ਸੰਭਵ ਯਤਨ ਕੀਤਾ ਜਾਂਦਾ ਹੈਗਾ। ਇਸ ਤਰ੍ਹਾਂ ਹੁਣ ਪਾਠ ਲੋਕਤੰਤਰ ਅਤੇ ਸਮਾਨਤਾ, ਇਹਦਾ ਅੰਤ ਹੁੰਦਾ। ਅੰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹੁਣ ਤੁਸੀਂ ਕਿਹੜੀ ਕਿਹੜੀ ਜਾਣਕਾਰੀ ਪ੍ਰਾਪਤ ਕਰ ਲਈ ਹੈ। ਉਹਦੇ ਲਈ ਕੁਝ ਕੁਐਸਚਨ ਨੇ। ਸਭ ਤੋਂ ਪਹਿਲਾਂ ਹੈ, ਅਮਰੀਕਾ ਵਿੱਚ ਕਿਸ ਕਿਸਮ ਦੀ ਸਰਕਾਰ ਹੈ? ਤੇ ਇਹਦਾ ਸਹੀ ਉੱਤਰ ਹੈ ਪ੍ਰਧਾਨਾਤਮਕ ਸਰਕਾਰ। ਦੂਸਰਾ ਕੁਐਸਚਨ ਹੈ, ਇਕਾਤਮਕ ਸਰਕਾਰ ਵਿੱਚ ਕਿਸ ਕੋਲ ਜ਼ਿਆਦਾ ਸ਼ਕਤੀਆਂ ਹੁੰਦੀਆਂ ਹਨ? ਤੇ ਇਹਦਾ ਸਹੀ ਆਨਸਰ ਹੈ ਕੇਂਦਰ ਕੋਲ। ਤੀਸਰਾ, ਲਿਖਤੀ ਅਤੇ ਕਠੋਰ ਸੰਵਿਧਾਨ ਵਿੱਚ ਕਿਸਮ ਦੀ ਸਰਕਾਰ ਵਿੱਚ ਹੁੰਦਾ ਹੈ? ਤੇ ਇਹਦਾ ਸਹੀ ਆਨਸਰ ਹੈ ਸੰਘਾਤਮਕ ਸਰਕਾਰ। ਚੌਥਾ ਕੁਐਸਚਨ ਹੈ, ਸੰਕਟ ਕਾਲ ਦੌਰਾਨ ਭਾਰਤ ਵਿੱਚ ਸਰਕਾਰ ਦੀ ਕਿਹੜੀ ਕਿਸਮ ਹੁੰਦੀ ਹੈ? ਇਹਦਾ ਸਹੀ ਉੱਤਰ ਹੈ ਇਕਾਤਮਕ ਸਰਕਾਰ। ਪੰਜਵਾਂ, ਇਹਨਾਂ ਵਿੱਚੋਂ ਕਿਹੜੀ ਸਰਕਾਰ ਹਰਮਨ ਪਿਆਰੀ ਮੰਨੀ ਜਾਂਦੀ ਹੈ? ਇਹਦਾ ਸਹੀ ਆਨਸਰ ਹੈ ਲੋਕਤੰਤਰੀ।
ਅੱਜ ਦਾ ਜਿਹੜਾ ਸਾਡਾ ਵਿਸ਼ਾ ਸੀ ਲੋਕਤੰਤਰ ਅਤੇ ਸਮਾਨਤਾ, ਉਹ ਕੰਪਲੀਟ ਹੁੰਦਾ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰਿਆਂ ਨੇ ਇਹਦੇ ਵਿੱਚੋਂ ਕਾਫੀ ਕੁਝ ਸਿੱਖਿਆ ਹੋਵੇਗਾ। ਧੰਨਵਾਦ।